ਡਿਪਰੈਸ਼ਨ ਤੋਂ ਬਾਹਰ ਕਿਵੇਂ ਨਿਕਲ ਸਕਦੇ ਹਾਂ? ਜਿਸ ਚੀਜ਼ ਵਿੱਚ ਤੁਹਾਡਾ ਮਨ ਲੱਗਦਾ ਹੈ, ਗੇਮਸ, ਮੂਵੀ, ਕਾਮੇਡੀ, ਕੁਝ ਸਮਾਂ ਇਹ ਦੇਖ ਲਓ, ਤੁਹਾਡਾ ਦਿਮਾਗ ਸ਼ਾਂਤ ਹੋ ਜਾਵੇਗਾ। ਸਵੇਰੇ ਉੱਠਦਿਆਂ ਸਾਰ ਇੱਕ ਗਲਾਸ ਪਾਣੀ ਪੀਓ ਅਤੇ ਤਾਜ਼ੀ ਹਵਾ ਵਿੱਚ ਘੁੰਮਣ ਜਾਓ। ਇਸ ਤਰ੍ਹਾਂ ਤੁਹਾਡੀ ਬਾਡੀ ਫਰੈਸ਼ ਫੀਲ ਕਰੇਗੀ। ਖਾਲੀ ਸਮੇਂ ਵਿੱਚ ਆਪਣੇ ਦੋਸਤਾਂ ਨਾਲ ਘੁੰਮਣ ਜਾਓ ਜਾਂ ਆਪਣੇ ਪਰਿਵਾਰ ਨਾਲ ਕੁਝ ਸਮਾਂ ਬਿਤਾਓ। ਚੰਗੇ ਕੱਪੜੇ ਪਾਓ, ਚਾਹੇ ਸਸਤੇ ਹੀ ਹੋਣ। ਚੰਗਾ ਖਾਣਾ ਖਾਓ। ਇਹ ਨਾ ਸੋਚੋ ਜਦੋਂ ਕੁਝ ਬਣ ਗਏ ਉਸ ਵਕਤ ਕਰਾਂਗੇ। ਜੋ ਤੁਹਾਨੂੰ ਪਸੰਦ ਹੈ ਹੁਣੇ ਕਰੋ, ਤੁਹਾਨੂੰ ਚੰਗਾ ਲੱਗੇਗਾ। ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਨਾ ਸਿੱਖੋ। ਜੋ ਬੋਲਦੇ ਹਨ ਬੋਲਣ ਦਿਓ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਬੋਲਣਾ। ਕੁਝ ਬਣਨ ਤੋਂ ਪਹਿਲਾਂ ਵੀ ਲੋਕ ਬੋਲਣਗੇ ਅਤੇ ਜਦੋਂ ਕੁਝ ਬਣ ਜਾਓਗੇ ਉਸ ਵਕਤ ਵੀ ਲੋਕ ਬੋਲਣਗੇ। ਕਦੇ ਵੀ ਇਹ ਨਾ ਸੋਚੋ ਕਿ ਤੁਸੀਂ ਦੇਖਣ ਵਿੱਚ ਸੁੰਦਰ ਨਹੀਂ ਜਾਂ ਮੇਰੀ ਆਵਾਜ਼ ਚੰਗੀ ਨਹੀਂ ਜਾਂ ਮੇਰੇ ਵਿੱਚ ਬਹੁਤ ਕਮੀਆਂ ਹਨ। ਇੱਕ ਗੱਲ ਯਾਦ ਰੱਖਿਓ, ਇਸ ਦੁਨੀਆ ਵਿੱਚ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੈ। ਕਿਸੇ ਨਾ ਕਿਸੇ ਅੰਦਰ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਹੋ ਸਕਦਾ ਜੋ ਖੂਬੀਆਂ ਲੋਕਾਂ ਵਿੱਚ ਨਹੀਂ ਹਨ, ਉਹ ਤੁਹਾਡੇ ਵਿੱਚ ਹੋ ਸਕਦੀਆਂ ਹਨ। ਇਸ ਲਈ ਜਦੋਂ ਵੀ ਕਿਸੇ ਨੂੰ ਮਿਲੋ ਤਾਂ ਪੂਰੇ ਕੌਨਫੀਡੈਂਸ ਨਾਲ ਮਿਲੋ। ਕਦੇ ਵੀ ਆਪਣੇ ਮਨ ਅੰਦਰ ਨੈਗੇਟਿਵ ਵਿਚਾਰ ਨਾ ਆਉਣ ਦਿਓ। ਬਸ ਇਹ ਸੋਚੋ, ਮੈਂ ਜਿਸ ਤਰ੍ਹਾਂ ਦਾ ਵੀ ਹਾਂ, ਪਰਫੈਕਟ ਹਾਂ। ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਹਰ ਰੋਜ਼ ਖੁਦ ਨੂੰ ਬਿਹਤਰ ਬਣਾਉਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।